ਨਾਲ ਕੁਛ ਨਹੀਂ
ਹੈਂ? ਭਾਜੀ ਕੀ ਨਾਮ ਆ ਤੁਹਾਡਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ
ਹੈਂ? ਉਹ ਫੜੀ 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 ਮੇਰੇ ਫੜ ਇਹਨੂੰ ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ ਫੜ ਲੈ। ਅਰੇ ਫੋਨ ਕਿਵੇਂ ਮਾਰਿਆ ਫੋਨ ਕਿਵੇਂ ਮਾਰਿਆ ਤੂੰ?
ਉਹਦੇ ਫੋਨ ਤੋਂ ਮਾਰਿਆ
ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਬੱਲੇ ਕਰ ਦੇਖੋ ਇੱਥੇ ਕਰ।
ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ
ਦਾ- ਦਾਰੂ ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਇਹਨੂੰ। ਤੂੰ ਰੋਡ ਤੇ ਖੜ ਕੇ ਦਾਰੂ ਪੀਣਾ।
ਦਾਰੂ ਕਿਹੜੀ ਆ?
ਤੂੰ ਦਾਰੂ ਨਹੀਂ ਪੀਤੀ ਹੋਈ? ਬੁਲਾ ਇਹਦਾ ਉਸਮ
ਪਹਿਲਾਂ ਬਿੱਲਾਂ ਦਿਖਾਓ ਬਿੱਲਾਂ ਦਿਖਾਓ ਕਿਹੜੇ ਫੋਨ।
ਆ ਛੱਡ ਦੇ। ਦਾਰੂ ਬਾਥਰੂਮ ਕਰਦੇ ਰੋਡ ਉੱਤੇ ਖੜ ਕੇ
ਕਿਹੜੇ ਥਾਣੇ ਤੋਂ ਸਰ ਤੁਸੀਂ?
ਉਹ ਤੂੰ ਹੈਗੀ ਆ?
ਕਿਹੜਾ ਮੁਲਾਜ਼ਮ ਕਿਹੜਾ ਦਾ ਕਿੱਥੋਂ ਕਿਹੜਾ ਥਾਣਾ ਥਾਣਾ ਕਿਹੜਾ ਬੰਦਾ?
ਉਹ ਬਾਈ ਜੀ ਕਿਹੜੇ ਥਾਣੇ ਤੋਂ ਦੱਸ ਤਾਂ ਦਿਓ ਮੈਨੂੰ।
ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਉਹ ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ ਉਹ ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ
ਥੱਪੜ ਕਾਤੇ
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਤੇ ਮਾਰਿਆ ਮੇਰੇ? ਥੱਪੜ ਕਾਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਿਹਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ ਤੂੰ ਚੰਗਾ ਲੱਗਦਾ?
ਉਹ ਮੈਂ ਝਗੜਾ ਕਰ ਕਰ-
ਹਾਂ ਇਹ ਰੋਡ ਦਾ ਤਾਂ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਡੀ ਡਿਊਟੀ ਕੀਤੀ ਹੋਈ ਆ ਜੀ ਤੁਹਾਡੀ ਦਾਰੂ ਪੀਤੀ ਹੋਈ ਆ
ਮੈਂ ਬਾਥਰੂਮ ਕਰ ਪਿਆ ਜੋ
ਇਹ ਦਾਰੂ ਫੁੱਲ ਪੀਤੀ ਹੋਈ ਆ ਫੁੱਲ ਬੜਾ ਫੁੱਲ
ਕਿਹੜੇ ਥਾਣੇ ਤੋਂ ਜੀ ਤੁਸੀਂ ਕਿਹੜੇ ਥਾਣੇ ਤੋਂ ਦੱਸੋ
ਤੇ
ਆ ਦੇਖੋ ਭਾਜੀ ਬਾਥਰੂਮ ਵਿੱਚ ਨਿਕਲੇ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ ਇਹ ਫੈਕਟਰੀ ਖੁੱਲੀ ਆ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ?
ਆ ਲੈ- ਨਹੀਂ ਲਾਈਵ ਚਲਾ ਦੇ। ਚਲਾ ਲੈ ਲਾਈਵ ਚਲਾ ਚਲਾ ਲੈ ਲਾਈਵ ਚਲਾ। ਕਰੋ ਯਾਰ ਭਾਜੀ ਕਰੋ। ਦਿਖਾਓ ਭਾਜੀ ਰੋਡ ਦੇ ਉੱਤੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੀ।
ਇਹ ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ ਤੈਨੂੰ ਰੁਕ ਜਾ ਤੈਨੂੰ ਦੱਸਦਾ ਮੈਂ ਨਾਮ ਪਤਾ ਕਰੋ ਇਹਦਾ ਆ ਲੋ ਜੀ
ਆਹ ਲਿਖਿਆ ਮਨਦੀਪ ਇੱਕ ਮਿੰਟ ਦੁਬਾਰਾ ਦਿਖਾਇਓ ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ ਮਨਦੀਪ ਸਿੰਘ ਮਨਦੀਪ ਸਿੰਘ ਆ ਨਾਮ ਇਹਦਾ।